ਅਕਾਲ ਸਾਰਿਆਂ ਨੂੰ। ਆਂਗਣਵਾੜੀ ਵਿੱਚ ਆਉਣ ਦਾ ਬਹੁਤ ਬਹੁਤ ਧੰਨਵਾਦ। ਅੱਜ ਮੈਂ ਤੁਹਾਨੂੰ ਪੋਸ਼ਣ ਪਖਵਾੜੇ ਦੇ ਪੰਜ ਸੂਤਰਾਂ ਬਾਰੇ ਸਮਝਾਉਂਗੀ। ਜਿਵੇਂ ਗਰਭ ਤੋਂ ਲੈ ਕੇ ਬੱਚੇ ਦੇ ਸੁਨਹਿਰੀ 1000 ਦਿਨ। ਬੱਚੇ ਦੇ ਸੁਨਹਿਰੀ 1000 ਦਿਨ ਕਿਵੇਂ ਹੁੰਦੇ ਹੈਗੇ? 0 ਤੋਂ ਲੈ ਕੇ 6 ਸਾਲ ਦੇ ਬੱਚਿਆਂ ਦਾ ਟੀਕਾਕਰਨ ਪੂਰਾ ਕਰਨਾ। ਬੱਚੇ ਦੇ ਜਨਮ ਸਮੇਂ ਜਿਹੜਾ ਟੀਕਾ ਲੱਗਦਾ ਹੈਗਾ, ਫਿਰ ਉਸ ਤੋਂ ਬਾਅਦ 1.5 ਮਹੀਨੇ ਤੋਂ, 2.5 ਮਹੀਨੇ ਤੋਂ, 3.5 ਮਹੀਨੇ ਤੋਂ ਲੱਗਦਾ ਹੈ, ਫਿਰ ਖਸਰੇ ਦਾ ਟੀਕਾ ਲੱਗਦਾ ਹੈ। ਇਹ ਇਸ ਤਰ੍ਹਾਂ ਹੈ ਨਾ ਬੱਚੇ ਦੇ। ਦੂਜੇ ਨੰਬਰ ਤੇ ਪੌਸ਼ਟਿਕ ਆਹਾਰ। ਪੌਸ਼ਟਿਕ ਆਹਾਰ ਵਿੱਚ ਸਾਰਿਆਂ ਨੂੰ ਵੀ ਜਿਵੇਂ ਜ਼ਰੂਰੀ ਤੱਤ ਹੁੰਦੇ ਆਪਣੇ ਭੋਜਨ ਵਿੱਚ, ਕਾਰਬੋਹਾਈਡਰੇਟ, ਖਣਿਜ, ਵਿਟਾਮਿਨ ਵਗੈਰਾ। ਤੇ ਉਸ ਤੋਂ ਬਾਅਦ ਹੁੰਦਾ ਤੀਜਾ ਸੂਤਰ ਹੈਗਾ ਅਨੀਮੀਆ ਦਾ। ਅਨੀਮੀਆ ਕਹਿੰਦੇ ਆ ਖੂਨ ਦੀ ਕਮੀ ਨੂੰ। ਖੂਨ ਦੀ ਕਮੀ ਨਹੀਂ ਹੋਣੀ ਚਾਹੀਦੀ। ਇਹ ਵਾਰੀ-ਵਾਰੀ ਟੈਸਟ ਕਰਾਉਣਾ ਚਾਹੀਦਾ। ਖੂਨ ਦੀ ਕਮੀ ਦੂਰ ਕਰਨ ਵਾਸਤੇ ਆਪਾਂ ਨੂੰ ਹਰੀਆਂ ਤਾਜ਼ੀਆਂ ਸਬਜ਼ੀਆਂ, ਫਲਦਾਰ, ਜਿਵੇਂ ਗਾਜਰਾਂ ਖਾ ਲਓ, ਚੁਕੰਦਰ ਹੈ ਨਾ, ਉਹਨਾਂ ਤੋਂ ਆਪਾਂ ਨੂੰ ਅਨੀਮੀਆ ਦੀ ਘਾਟ ਪੂਰੀ ਹੋ ਜਾਊਗੀ। ਡਾਇਰੀਆ, ਡਾਇਰੀਆ ਕਹਿੰਦੇ ਆ ਜਿਵੇਂ ਲੈਟਰੀਨਾਂ ਲੱਗ ਜਾਂਦੀਆਂ ਬੱਚਿਆਂ ਨੂੰ, ਹਨਾ, ਪਾਣੀ ਦੀ ਘਾਟ ਹੋ ਜਾਂਦੀ ਹੈਗੀ। ਤੇ ਬੱਚੇ ਨੂੰ ORS ਬਾਰੇ ਸਮਝਾਉਣੇ ਹੈਗੇ। ਤੇ ਜੇ ਬੱਚੇ ਨੂੰ ORS ਬਣਾ ਕੇ, ਬਣਾਉਣਾ ਵੀ ਦੱਸਾਂਗੇ ਅਸੀਂ, ਤੇ ਜੇ ਬਣਾ ਕੇ ਉਹਨੂੰ ਪਿਆਇਆ ਜਾਵੇ ਤਾਂ ਡਾਇਰੀਏ ਦੀ ਘਾਟ ਪੂਰੀ ਹੋ ਜਾਂਦੀ ਹੈਗੀ। ਤੇ ਸਾਫ਼ ਸਫਾਈ, ਘਰ ਦੀ ਆਲੇ ਦੀ ਸਾਫ਼ ਸਫਾਈ ਰੱਖਾਂਗੇ ਤਾਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਛੁਟਕਾਰਾ ਹੋ ਸਕਦਾ ਹੈਗਾ। ਸਭ ਤੋਂ ਜ਼ਰੂਰੀ ਆਪਾਂ ਨੂੰ ਆਪਦੀ ਸਫਾਈ, ਆਲੇ ਦੁਆਲੇ ਦੀ ਸਫਾਈ ਬਹੁਤ ਜ਼ਰੂਰੀ ਹੈਗੀ। ਇਹਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਤੋਂ ਛੁਟਕਾਰਾ ਹੁੰਦਾ ਹੈ। ਤੇ ਤੁਹਾਡਾ ਸੈਂਟਰ ਵਿੱਚ ਆਉਣ ਤੇ ਬਹੁਤ ਬਹੁਤ ਧੰਨਵਾਦ। ਹੁਣ ਪੋਸ਼ਣ ਮਾਹ ਇੱਕ ਮਹੀਨਾ ਚੱਲੂਗਾ, ਰੋਜ਼ਾਨਾ ਤੁਸੀਂ ਆਇਆ ਕਰੋ, ਤੁਹਾਨੂੰ ਨਵੀਂ ਤੋਂ ਨਵੀਂ ਚੀਜ਼ ਦੱਸਿਆ ਕਰਾਂਗੇ। ਧੰਨਵਾਦ।